ਸ਼੍ਰੋਮਣੀ ਅਕਾਲੀ ਦਲ ਵੱਲੋਂ ਰਾਜਪਾਲ ਨੂੰ ਸੌਂਪੀ ਮੰਤਰੀ ਦੀ ਕਥਿਤ ਵੀਡੀਓ ਦੇ ਮਾਮਲੇ ਦੇ ਵਿੱਚ ਪੰਜਾਬ ਬੀਜੇਪੀ ਪ੍ਰਧਾਨ ਸੁਨੀਲ ਕੁਮਾਰ ਜਾਖੜ ਨੇ ਸਰਕਾਰ ਤੇ ਕਈ ਤਰ੍ਹਾਂ ਦੇ ਵੱਡੇ ਸਵਾਲ ਖੜੇ ਕੀਤੇ ਨੇ। ਜਾਖੜ ਕਹਿੰਦੇ ਆ, ਕਥਿਤ ਤੌਰ ਤੇ ਜਿਨਸੀ ਸ਼ੋਸ਼ਣ ਕਰਨ ਵਾਲਾ ਸ਼ਖਸ ਤੁਹਾਡਾ ਮੰਤਰੀ ਹੈ ਜਾਂ ਨਹੀਂ? ਸਵਾਲ ਕੀਤਾ ਗਿਆ ਕਿ ਕੋਈ ਆਮ ਆਦਮੀ ਪਾਰਟੀ ਤੋਂ ਜਿਹੜਾ ਹੈ ਜਵਾਬ ਨਹੀਂ ਮੰਗ ਸਕਦਾ। ਚੀਫ ਮਿਨਿਸਟਰ ਮਾਨ ਨੇ, ਤੁਹਾਨੂੰ ਦੱਸ ਦਈਏ ਕਿ ਮਜੀਠੀਆ ਤੇ ਚੀਮਾ ਕੋਲ ਕੋਈ ਅਹੁਦਾ ਨਾ ਹੋਣ ਦੀ ਆਖੀ ਸੀ ਗੱਲ, ਤਾਂ ਉਸ ਤੋਂ ਬਾਅਦ ਹੁਣ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜਾ ਰਾਜਪਾਲ ਅੱਗੇ ਵੀਡੀਓ ਦਾ ਮੁੱਦਾ ਚੁੱਕਿਆ ਗਿਆ ਸੀ, ਕਥਿਤ ਮੰਤਰੀ ਦੀ ਵੀਡੀਓ ਜਿਹੜੀ ਹੈ ਦਿੱਤੀ ਗਈ ਸੀ, ਤਾਂ ਉਸ ਤੋਂ ਬਾਅਦ ਪੰਜਾਬ ਬੀਜੇਪੀ ਪ੍ਰਧਾਨ ਸੁਨੀਲ ਕੁਮਾਰ ਜਾਖੜ ਨੇ ਸਥਾਨਕ ਸਰਕਾਰ ਤੇ ਕਈ ਤਰ੍ਹਾਂ ਦੇ ਵੱਡੇ ਸਵਾਲ ਖੜੇ ਕੀਤੇ ਨੇ। ਜਾਖੜ ਸਾਹਿਬ ਨੇ ਸਵਾਲ ਪਾਉਂਦਿਆਂ ਇਹ ਗੱਲਬਾਤ ਸਾਂਝੀ ਕੀਤੀ ਹੈ ਕਿ ਕਥਿਤ ਤੌਰ ਤੇ ਜਿਨਸੀ ਸ਼ੋਸ਼ਣ ਕਰਨ ਵਾਲਾ ਸ਼ਖਸ ਤੁਹਾਡਾ ਮੰਤਰੀ ਹੈ ਜਾਂ ਨਹੀਂ, ਯਾਨੀ ਕਿ ਸਿੱਧੇ ਤੌਰ ਤੇ ਉਹਨਾਂ ਨੇ ਸਵਾਲ ਕੀਤਾ, ਦੇਖਣਾ ਹੈਗਾ ਕਿ ਜਵਾਬ ਕੀ ਆਉਂਦਾ। ਤੇ ਫੋਨ ਲਾਈਨ ਤੇ ਮੇਰੇ ਸਹਿਯੋਗੀ ਮਨੋਜ ਜੋਸ਼ੀ ਜੀ ਨੇ। ਮਨੋਜ, ਜਿਸ ਹਿਸਾਬ ਦੇ ਨਾਲ ਬੀਤੇ ਦਿਨੀ ਅਕਾਲੀ ਦਲ ਦਾ ਵਫਦ ਰਾਜਪਾਲ ਨੂੰ ਮਿਲ ਕੇ ਇੱਕ ਕਥਿਤ ਵੀਡੀਓ ਸੌਂਪੀ ਗਈ, ਤਾਂ ਉਹ ਤੋਂ ਬਾਅਦ ਹੁਣ ਪੰਜਾਬ ਬੀਜੇਪੀ ਪ੍ਰਧਾਨ ਨੇ ਜਿਹੜੇ ਸਥਾਨਕ ਸਰਕਾਰ ਤੇ ਸਵਾਲ ਖੜੇ ਕੀਤੇ ਨੇ, ਆਖਿਰ ਕੀ ਕੁਝ ਮਾਇਨੇ ਦੇਖੇ ਜਾਣ?
ਦੇਖੋ, ਜਿਹੜਾ ਟਵੀਟ ਕੀਤਾ ਗਿਆ ਹੈ ਸੁਨੀਲ ਜਾਖੜ ਵੱਲੋਂ, ਉਹ ਸਪਸ਼ਟ ਗੱਲ ਦੇ ਗੱਲ ਕਹਿੰਦਾ ਹੈ ਕਿ ਜਿਸ ਤਰ੍ਹਾਂ ਮੁੱਖ ਮੰਤਰੀ ਨੂੰ ਸਵਾਲ ਕੀਤਾ ਗਿਆ ਸੀਗਾ ਕਿ ਅੱਜ ਰਾਜਪਾਲ ਜਿਹੜੇ ਪੰਜਾਬ ਦੇ ਨੇ, ਉਹਨਾਂ ਨੂੰ ਅਕਾਲੀ ਦਲ ਦੇ ਜਿਹੜੇ ਆਪਣੇ ਨੇਤਾ ਨੇ ਬਿਕਰਮ ਮਜੀਠੀਆ ਵੱਲੋਂ ਇੱਕ ਸੀਡੀ, ਇੱਕ ਪੈਨ ਡਰਾਈਵ ਦੇਣ ਦੀ ਗੱਲ ਕੀਤੀ ਗਈ, ਜਿਹਦੇ ਵਿੱਚ ਇੱਕ ਮੰਤਰੀ ਵੱਲੋਂ ਉੱਪਰ ਆਰੋਪ ਹੈ ਕਿ ਮੰਤਰੀ ਉਹ ਇੱਕ ਮਹਿਲਾ ਦਾ ਜਿਨਸੀ ਸ਼ੋਸ਼ਣ ਕਰ ਰਿਹਾ ਹੈਗਾ ਆ। ਤਾਂ ਉਸ ਨੂੰ ਲੈ ਕੇ ਮੁੱਖ ਮੰਤਰੀ ਨੇ ਕਿਹਾ ਵੀ ਕੌਣ ਆ, who is Majithia, Majithia ਕੌਣ ਆ, ਮੰਤਰੀ ਹੈ ਕੋਈ, ਉਹ ਐਮਐਲਏ? ਏਦਾਂ ਸਵਾਲ ਕੀਤਾ। ਜਾਖੜ ਸਾਹਿਬ ਨੇ ਉਸੇ ਗੱਲ ਨੂੰ ਅੱਗੇ ਕੀਤਾ ਹੈ ਕਿ ਠੀਕ ਹੈ ਵੀ ਉਹ ਮੰਤਰੀ ਨਹੀਂ ਹੈ, ਉਹ ਕੋਈ ਐਮਐਲਏ ਨਹੀਂ ਹੈਗਾ, ਪਰ ਜੋ ਵੀਡੀਓ ਹੈਗੀ ਆ, ਜੋ ਫੁਟੇਜ ਹੈਗੀ ਆ, ਉਹਦੇ ਵਿੱਚ ਦਿਖਣ ਵਾਲਾ ਵਿਅਕਤੀ ਜੋ ਸਾਫ਼ ਦਿਖਾਈ ਦੇ ਰਿਹਾ, ਉਹ ਪੁੱਛਦੇ ਨੇ ਕਿ ਕੀ ਤੁਹਾਡਾ ਉਹ ਮੰਤਰੀ ਹੈ ਜਾਂ ਨਹੀਂ ਹੈ, ਅਗਰ ਹੈ ਤਾਂ ਉੱਪਰ ਕਾਰਵਾਈ ਕਿਉਂ ਨਹੀਂ ਹੈ। ਪਰ ਇਸ ਦੇ ਨਾਲ ਹੀ ਜੋ ਉਹਨੇ ਲੈਟਰ ਲਿਖਿਆ ਬਨਵਾਰੀ ਲਾਲ ਪੁਰੋਹਿਤ ਉਹਨਾਂ ਨੂੰ, ਉਹਨਾਂ ਨੇ ਸਪਸ਼ਟ ਗੱਲ ਕੀਤੀ ਹੈ ਕਿ ਇਹ ਦੂਜਾ ਮਾਮਲਾ ਹੈ, ਇੱਕ ਪਹਿਲਾ ਮੰਤਰੀ ਸੀਗਾ, ਉਹਦੇ ਪਰ ਆਰੋਪ ਲੱਗੇ, ਤੁਹਾਡੇ ਕੋਲ ਸੀਡੀ ਆਈ, ਤੁਸੀਂ ਜਾਂਚ ਕਰਾਈ, ਜਾਂਚ ਵਿੱਚ ਸਭ ਕੁਝ ਸਾਹਮਣੇ ਆਇਆ, ਉਸ ਦੇ ਬਾਵਜੂਦ ਜਿਹੜਾ ਸੀਗਾ ਉਸ ਬੰਦੇ ਦੇ ਉੱਪਰ, ਪੀੜਿਤ ਦੇ ਉੱਪਰ ਪ੍ਰੈਸ਼ਰ ਪਾ ਕੇ ਪੂਰੀ ਤਰ੍ਹਾਂ ਨਾਲ ਉਸ ਕੇਸ ਨੂੰ ਦਬਾ ਦਿੱਤਾ ਗਿਆ ਕਿ ਜਿਹੜੀ ਸਰਕਾਰ ਹੈ, ਮੈਨੂੰ ਪੂਰਾ ਵਿਸ਼ਵਾਸ ਹੈ ਕਿ ਜਿਹੜੀ ਸਰਕਾਰ ਹੈ ਇਹ ਸੱਤਾ ਦੇ ਨਸ਼ੇ ਦੇ ਵਿੱਚ ਚੂਰ ਹੈਗੀ ਹੈ ਤੇ ਇਹ ਕੋਈ ਕਾਰਵਾਈ ਨਹੀਂ ਕਰੂਗੀ, ਇਹ ਲੋਕਾਂ ਦੀ ਇਨਸਾਫ ਤੋਂ ਦੌੜ ਰਹੀ ਹੈ। ਪਰ ਮੇਰੀ ਬੇਨਤੀ ਇਹ ਹੈ ਕਿ ਇਹ ਲੈਟਰ 'ਚ ਕਿਹਾ ਉਹਨਾਂ ਨੇ ਕਿ ਇਹ ਜਿਹੜੀ ਪੀੜਤ ਮਹਿਲਾ ਆਈ ਹੈ, ਇਹਨੂੰ ਇਨਸਾਫ ਮਿਲੇ, ਇਹਦੇ ਵਾਸਤੇ ਤੁਸੀਂ ਕੋਈ ਪਹਿਲ ਕਰੋ। ਰਾਜਪਾਲ ਨੂੰ, ਬਨਵਾਰੀ ਲਾਲ ਪੁਰੋਹਿਤ ਨੂੰ ਕਿਹਾ ਹੈ ਕਿ ਤੁਸੀਂ ਪਹਿਲ ਕਰੋ, ਕੋਈ ਨਾ ਕੋਈ ਜਿਹੜਾ ਆਰਡਰ ਹੈ, ਨਿਰਦੇਸ਼ ਹੈ, ਇਸ ਨੂੰ ਪੂਰੀ ਜਾਂਚ ਕਰਵਾ ਕੇ ਦਿਓ। ਪਰ ਜਾਂਚ ਤੁਸੀਂ ਪਹਿਲਾਂ ਵੀ ਕਰਵਾਈ ਸੀ, ਉੱਥੇ ਕੋਈ ਵੀ ਜਿਹੜੀ ਹੈਗੀ ਕਾਰਵਾਈ ਨਹੀਂ ਕੀਤੀ ਗਈ, ਪਰ ਇਸ ਮਹਿਲਾ ਨੂੰ ਜਿਹੜਾ ਹੈਗਾ, ਇਸ ਪੀੜਤ ਨੂੰ, ਇਸ ਵਾਰ ਦੀ ਪੀੜਤ ਨੂੰ ਜਿਹੜਾ ਇਨਸਾਫ ਮਿਲਣਾ ਚਾਹੀਦਾ ਔਰ ਮੰਤਰੀ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਉਹ ਉਹਨਾਂ ਨੇ ਆਪਣੇ ਪੱਤਰ ਦੇ ਵਿੱਚ ਲਿਖਿਆ, 2 ਸਫ਼ਿਆਂ ਦਾ ਪੱਤਰ ਹੈਗਾ ਇਹ।
ਸੋ ਮਨੋਜ, ਤੁਹਾਡੇ ਸੋਰਸਸ ਕੀ ਕਹਿ ਰਹੇ ਨੇ ਕਿ ਰਾਜ ਭਵਨ ਤੋਂ, ਰਾਜਪਾਲ ਹਾਊਸ ਤੋਂ ਕਿ ਕੋਈ ਸਖਤ ਨੋਟਿਸ ਨਿਕਲ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ?
ਦੇਖੋ ਗੁਰਪ੍ਰੀਤ, ਹੁੰਦਾ ਏਦਾਂ ਕਿ ਜਦੋਂ ਪਹਿਲਾਂ ਵੀ ਸ਼ਿਕਾਇਤ ਹੋਈ ਸੀਗੀ, ਵੀਡੀਓ ਆਈ ਸੀਗੀ, ਫੁਟੇਜ ਦਿੱਤੀ ਗਈ ਪੈਨ ਡਰਾਈਵ ਪਾ ਕੇ, ਜਿਹੜੇ ਪੁਰਾਣੇ ਮੰਤਰੀ ਦਾ ਨਾਮ ਲੈਂਦੇ ਸੀਗੇ, ਜੋ ਇੱਕ ਮੇਲ ਵਿਅਕਤੀ ਸੀਗਾ, ਉਹਦੀ ਜਾਂਚ ਹੋਈ, ਉਹਦੀ ਪੂਰੀ ਅਥੈਂਟਿਸਿਟੀ ਹੋਈ, ਚੰਡੀਗੜ੍ਹ ਪੁਲਿਸ ਤੋਂ ਜਾਂਚ ਕਰਵਾਈ ਗਈ, ਸਾਰੀ ਗੱਲਾਂ ਸਾਹਮਣੇ ਆਈਆਂ। ਪਰ ਬਾਅਦ 'ਚ ਜਦੋਂ ਆਇਆ ਕਿ ਉਹ ਬੰਦਾ ਹੀ ਜਿਹੜਾ ਸੀਗਾ, ਉਹ ਸ਼ਿਕਾਇਤਕਰਤਾ ਜਿਹੜਾ ਸੀਗਾ, ਉਹਨੇ ਆਪਣੀ ਸ਼ਿਕਾਇਤ ਵਾਪਸ ਲੈ ਲਈ ਸੀਗੀ। ਤੇ ਇਸ ਤਰ੍ਹਾਂ ਹੀ ਇਸ ਮਾਮਲੇ 'ਚ ਕਿਹਾ ਜਾ ਰਿਹਾ ਕਿ ਜੋ ਪੂਰੀ ਹੈਗੀ ਰਾਜਪਾਲ ਜਾਂਚ ਕਰਵਾ ਸਕਦੇ ਆ, ਕਿਸੇ ਵੀ ਏਜੰਸੀ ਤੋਂ ਕਰਾ ਸਕਦੇ ਆ, ਕਿਸੇ ਫੋਰਸ ਤੋਂ ਕਰਵਾ ਸਕਦੇ ਆ, ਚੰਡੀਗੜ੍ਹ ਪੁਲਿਸ ਤੋਂ ਕਰਵਾ ਸਕਦੇ ਆ। ਜਿਹੜੀ ਕਿ ਇੰਡੀਪੈਂਡੈਂਟ ਏਜੰਸੀ ਹੈਗੀ ਚੰਡੀਗੜ੍ਹ ਪੁਲਿਸ ਦੀ, ਉਹ ਜਾਂਚ ਦੇ ਬਾਅਦ ਅਗਲੀ ਕਾਰਵਾਈ ਕੀ ਹੁੰਦੀ ਹੈ ਕਿ ਉਹ ਜਿਹੜੀ ਸ਼ਿਕਾਇਤਕਰਤਾ ਆਉਂਦਾ ਹੈ ਜਾਂ ਹੁਣ ਇਹ ਮਹਿਲਾ ਦਾ ਮਸਲਾ ਹੈਗਾ, ਮੰਤਰੀ ਦਾ ਮਸਲਾ ਹੈਗਾ, ਸਭ ਸਾਹਮਣੇ ਹੈਗਾ ਆ, ਤੇ ਉਹ ਪਹਿਲਾਂ ਪੁਰਾਣਾ ਮਾਮਲਾ ਦੱਸਿਆ ਜਾਂਦਾ ਸੀਗਾ, ਪਰ ਹੁਣ ਇਹ ਨਵਾਂ ਦੱਸਿਆ ਜਾ ਰਿਹਾ। ਹੁਣ ਇਹ ਪਰ ਰਾਜ ਭਵਨ ਜਿਹੜਾ ਹੈਗਾ ਉਹ ਕੀ ਕਾਰਵਾਈ ਕਰਦਾ ਹੈ, ਇਹ ਆਉਣ ਵਾਲਾ ਟਾਈਮ ਦੱਸੇਗਾ। ਪਰ ਜੋ ਪਹਿਲਾਂ ਜਾਂਚ ਹੋਈ ਸੀਗੀ ਉਹਦੇ ਪਰ ਕੋਈ ਕਾਰਵਾਈ ਨਹੀਂ ਹੋਈ, ਇਹ ਬਿਲਕੁਲ ਇਹ ਜੱਗ ਜ਼ਾਹਰ ਗੱਲ ਹੈਗੀ ਜੀ।
ਪਰ ਮਨੋਜ, ਜਿਸ ਹਿਸਾਬ ਦੇ ਨਾਲ ਸੀਐਮ ਸਾਹਿਬ ਦਾ ਕਹਿਣਾ ਸੀ ਕਿ ਜਿਨ੍ਹਾਂ ਆਗੂਆਂ ਨੇ ਰਾਜਪਾਲ ਪੰਜਾਬ ਨੂੰ ਅਸ਼ਲੀਲ ਵੀਡੀਓ ਜਿਹੜੀ ਸੌਂਪੀ ਹੈ ਉਹ ਵਿਧਾਇਕ ਵੀ ਨੇ, ਤਾਂ ਉਸ ਤੋਂ ਬਾਅਦ ਜਾਖੜ ਸਾਹਿਬ ਨੇ ਤਿੱਖੇ ਸ਼ਬਦਾਂ ਦੇ ਵਿੱਚ ਸਵਾਲ ਕੀਤਾ ਹੈ ਕਿ ਜਿਨ੍ਹਾਂ ਦੀ ਵੀਡੀਓ ਹੈ ਕਿ ਉਹ ਤੁਹਾਡਾ ਮੰਤਰੀ ਹੈ ਜਾਂ ਨਹੀਂ। ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਵੱਡੇ ਜਿਹੜਾ ਸਿਆਸੀ ਸਮੀਕਰਨ ਦੇਖੇ ਜਾ ਸਕਦੇ ਨੇ ਇਸ ਪੂਰੀ ਕਥਿਤ ਵੀਡੀਓ ਨੂੰ ਲੈ ਕੇ?
ਦੇਖੋ, ਬਿਲਕੁਲ ਇਹ ਦੇਖੋ ਸਵਾਲ ਖੜੇ ਕਰਨ ਵਾਲੀ ਗੱਲ ਹੈਗੀ ਹੈ। ਉਹਨਾਂ ਨੇ ਜਾਖੜ ਸਾਹਿਬ ਆਪਣੇ ਗੱਲ ਕਰੀਏ, ਚਾਹੇ ਮਜੀਠੀਆ ਦੀ ਗੱਲ ਕਰੀਏ, ਚਾਹੇ ਆਪਾਂ ਭਗਵੰਤ ਸਿੰਘ ਮਾਨ ਦੀ ਗੱਲ ਕਰੀਏ, ਤਿੰਨੋਂ ਜਿਹੜੇ ਵਿਅਕਤੀ ਨੇ ਇਹ ਆਪਣੇ ਇੱਕ ਇਹਨਾਂ ਦਾ ਜਵਾਬ ਦੇਣ ਦਾ ਇੱਕ ਇਹਨਾਂ ਦਾ ਲਹਿਜਾ ਹੈਗਾ, ਉਸ ਲਹਿਜੇ 'ਚ ਜਵਾਬ ਦਿੰਦੇ ਆ। ਜਾਖੜ ਸਾਹਿਬ ਨੇ ਵੀ ਉਸੇ ਲਹਿਜੇ 'ਚ ਜਵਾਬ ਦਿੱਤਾ ਜਿਸ ਲਹਿਜੇ 'ਚ ਮੁੱਖ ਮੰਤਰੀ ਨੇ ਪੁੱਛਿਆ ਵੀ ਕੌਣ ਆ ਉਹ, who is Majithia, ਉਹ ਮੰਤਰੀ ਹੈ, ਉਹ ਐਮਐਲਏ। ਉਹਨਾਂ ਨੇ ਏਦਾਂ ਸਵਾਲ ਕੀਤਾ ਤਾਂ ਉਸੇ ਲਹਿਜੇ 'ਚ ਉਹਨਾਂ ਨੇ ਕਿਹਾ ਹੈਗਾ ਵੀ ਕਿਆ ਵੀਡੀਓ ਦਿਖਣ ਵਾਲਾ ਤੁਹਾਡਾ ਜਿਹੜਾ ਵਿਅਕਤੀ ਹੈਗਾ ਆ, ਉਹ ਵਿਅਕਤੀ ਤੁਹਾਡਾ ਮੰਤਰੀ ਹੈ ਜਾਂ ਨਹੀਂ ਹੈ। ਹੁਣ ਇਹ ਅਲੱਗ ਗੱਲ ਹੈ ਕਿ ਉਹ ਜਿਹੜੇ ਮੁੱਖ ਮੰਤਰੀ ਸਾਹਿਬ ਹੈ ਉਹਨਾਂ ਨੇ ਉਹ ਵੀਡੀਓ ਦੇਖੀ ਹੈ ਜਾਂ ਨਹੀਂ ਦੇਖੀ ਹੈਗੀ, ਇਹ ਬਾਅਦ ਦੀ ਗੱਲ ਹੈਗੀ ਹੈ। ਪਰ ਉਹਨਾਂ ਨੇ ਜੋ ਗੱਲ ਕਹੀ ਹੈ, ਪੁੱਛਿਆ ਸਵਾਲ, ਹੁਣ ਇਹ ਵੀ ਨਹੀਂ ਪਤਾ ਕਿ ਜਾਖੜ ਸਾਹਿਬ ਨੇ ਵੀਡੀਓ ਦੇਖੀ ਨਹੀਂ ਦੇਖੀ, ਕਿਉਂਕਿ ਜੋ ਮਜੀਠੀਆ ਵੀ ਹੈ ਉਹ ਦੀਵਾਲੀ ਦੇ ਦਿਨਾਂ ਤੋਂ ਕਹਿੰਦੇ ਆ ਰਹੇ ਨੇ ਇੱਕ ਗਿਫਟ ਹੈ, ਗਿਫਟ ਹੈ, ਗਿਫਟ ਦੇਣਾ ਹੈ, ਇੱਕ ਗਿਫਟ ਦੇਣਾ ਹੈ, ਇੱਕ ਅਨਮੋਲ ਰਤਨ ਦਾ ਗਿਫਟ ਦੇਣਾ ਹੈ। ਤੇ ਹੁਣ ਉਹ ਜਾ ਕੇ ਵੀਡੀਓ ਦੇ ਕੇ ਆਏ ਸੀਗੇ ਤੇ ਕਹਿ ਰਹੇ ਨੇ ਕਿ ਮੈਂ ਵੀਡੀਓ ਦੇ ਕੇ ਆਇਆ ਰਾਜਪਾਲ ਸਾਹਿਬ ਨੂੰ, ਜਿਹੜੀ ਸੀਡੀ ਹੈਗੀ ਹੈ ਮੈਂ ਇੱਕ ਪੈਨ ਡਰਾਈਵ ਪਾ ਕੇ ਉਹ ਜਿਹੜੀ ਹੈ ਪੂਰੀ ਵੀਡੀਓ ਦੇ ਕੇ ਆਇਆ ਹੈਗਾ ਆ। ਤੇ ਇਹ ਗੱਲ ਬਾਹਰ ਵੀ ਪਤਾ ਹੈ ਲੋਕਾਂ ਨੂੰ ਵੀ, ਪਬਲਿਕ ਡੋਮੇਨ 'ਚ ਵੀ ਗੱਲ ਆ ਗਈ, ਪਤਾ ਲੱਗ ਗਿਆ ਲੋਕਾਂ ਨੂੰ ਵੀ ਕੌਣ ਮੰਤਰੀ ਹੈਗਾ, ਕਿਹਦੇ ਬਾਰੇ ਗੱਲ ਹੋ ਰਹੀ ਹੈਗੀ ਹੈ, ਸਾਰੀ ਗੱਲ ਪਤਾ ਹੈਗੀ ਹੈ। ਪਰ ਹੁਣ ਇਹ ਦੇਖਣਾ ਹੋਵੇਗਾ ਕਿ ਮੁੱਖ ਮੰਤਰੀ ਉਹਨਾਂ ਨੇ ਇਸ ਜਿਹੜੀ ਪੈਨ ਡਰਾਈਵ ਦੀ ਵੀਡੀਓ ਗਈ ਹੈ ਉਹ ਦੇਖੀ ਹੈ ਨਹੀਂ ਦੇਖੀ ਹੈਗੀ, ਤਾਂ ਉਸ ਦੇ ਉੱਪਰ ਹੀ ਜਾਂਚ ਕੀਤਾ ਗਿਆ ਉਹਨਾਂ ਵੱਲੋਂ ਕਿ ਤੁਸੀਂ ਦੇਖੋ ਵੀ ਉਹ ਵਿੱਚ ਤੁਹਾਡਾ ਮੰਤਰੀ ਹੈ ਜਾਂ ਨਹੀਂ ਹੈ। ਉਹਨਾਂ ਨੇ ਸਿੱਧਾ ਸਵਾਲ ਕੀਤਾ ਕਿ ਤੁਸੀਂ ਸ਼ਿਕਾਇਤ ਕੋਈ ਵੀ ਕਰ ਸਕਦਾ ਹੈਗਾ, ਉਹਦਾ ਅਧਿਕਾਰ ਹੈ ਸ਼ਿਕਾਇਤ ਕਰਨਾ।
ਪਰ ਦੇਖੋ ਮਨੋਜ, ਵੱਡੀ ਗੱਲ ਹੈ ਕਿਉਂਕਿ ਸਿੱਧੇ ਤੌਰ ਤੇ ਵੀ ਸਵਾਲ ਪਾਇਆ ਸਮੇਂ ਦੀ ਹਕੂਮਤ ਨੂੰ ਜਾਖੜ ਸਾਹਿਬ ਨੇ ਕਿ ਕੀ ਆਮ ਵਿਅਕਤੀ ਜੋ ਵਿਧਾਇਕ ਨਹੀਂ ਹੈ ਉਹ ਸਰਕਾਰ ਤੋਂ ਜਵਾਬ ਨਹੀਂ ਮੰਗ ਸਕਦਾ?
ਠੀਕ ਹੈ ਮਨੋਜ, ਸ਼ੁਕਰੀਆ ਤਮਾਮ ਜਾਣਕਾਰੀ ਸਾਂਝੀ ਕਰਨ ਦੇ ਲਈ। ਤੇ ਇਸ ਦੇ ਨਾਲ ਹੀ ਸਾਡੇ ਨਾਲ ਆਮ ਆਦਮੀ ਪਾਰਟੀ ਤੋਂ ਅਹਿਬਾਬ ਗਰੇਵਾਲ ਸਾਹਿਬ ਫੋਨ ਲਾਈਨ ਤੇ ਜੁੜੇ ਨੇ। ਗਰੇਵਾਲ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਜ਼ੀ ਮੀਡੀਆ ਤੇ ਸਵਾਗਤ ਹੈ ਜੀ। ਤੇ ਖਾਸ ਤੌਰ ਤੇ ਜਾਖੜ ਸਾਹਿਬ ਨੇ ਜਿਹੜੀ ਕਥਿਤ ਵੀਡੀਓ ਸ਼੍ਰੋਮਣੀ ਅਕਾਲੀ ਦਲ ਦੁਆਰਾ ਰਾਜਪਾਲ ਨੂੰ ਸੌਂਪੀ ਗਈ ਸੀ, ਉਸ ਨੂੰ ਲੈ ਕੇ ਤੁਹਾਡੀ ਸਰਕਾਰ ਨੂੰ ਸਵਾਲ ਪਾਇਆ ਕਿ ਕੀ ਆਮ ਆਦਮੀ ਕੋਈ ਵਿਅਕਤੀ ਜੋ ਵਿਧਾਇਕ ਨਾ ਹੋਵੇ ਉਹ ਸਰਕਾਰ ਤੋਂ ਜਵਾਬ ਨਹੀਂ ਮੰਗ ਸਕਦਾ? ਅਹਿਬਾਬ ਜੀ, ਮੇਰੀ ਆਵਾਜ਼ ਤੁਹਾਡੇ ਤੱਕ ਪਹੁੰਚ ਰਹੀ ਹੈ? ਸੋ ਮੁੜ ਤੋਂ ਸੰਪਰਕ ਸਾਧਨ ਦੀ ਕੋਸ਼ਿਸ਼ ਕਰ ਰਹੀ ਸਾਡੀ ਟੈਕਨੀਕਲ ਟੀਮ, ਲੇਕਿਨ ਉੱਥੇ ਤੁਹਾਨੂੰ ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਰਾਜਪਾਲ ਨੂੰ ਜਿਹੜੀ ਹੈ ਸੌਂਪੀ ਮੰਤਰੀ ਦੀ ਕਥਿਤ ਵੀਡੀਓ ਦੇ ਮਾਮਲੇ ਦੇ ਵਿੱਚ ਪੰਜਾਬ ਬੀਜੇਪੀ ਪ੍ਰਧਾਨ ਸੁਨੀਲ ਕੁਮਾਰ ਜਾਖੜ ਨੇ ਹੁਣ ਸਥਾਨਕ ਸਰਕਾਰ ਤੇ ਸਵਾਲ ਚੁੱਕੇ ਨੇ। ਉਹ ਸਵਾਲ ਕਰਦੇ ਇਹ ਲਿਖਦੇ ਆ ਕਿ ਕੀ ਆਮ ਵਿਅਕਤੀ ਜੋ ਵਿਧਾਇਕ ਨਾ ਹੋਵੇ ਸਰਕਾਰ ਤੋਂ ਜਵਾਬ ਨਹੀਂ ਮੰਗ ਸਕਦਾ?